ਹਸਪਤਾਲ ਦੇ ਅੰਦਰ ਚੱਲਦਾ ਪਿਆ ਐਮਰਜੈਂਸੀ ਇਲਾਜ ਤੇ ਹਸਪਤਾਲ ਦੇ ਬਾਹਰ ਜੋ ਇਹ ਚੀਕ ਚਿਹਾੜਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਾਇਆ ਗਿਆ ਏ, ਇੱਥੇ ਇੱਕ ਘਰਵਾਲੀ ਜਦੋਂ ਉਸਦੇ ਪਤੀ ਤੇ ਇੱਕ ਹੋਰ ਗੁਆਂਢਣ ਦੇ ਵੱਲੋਂ ਇਲਜ਼ਾਮ ਲਗਾਏ ਗਏ ਤਾਂ ਉਸ ਤੋਂ ਬਾਅਦ ਇਹ ਘਰਵਾਲੀ ਆਪਣੇ ਪਤੀ ਦਾ ਹੱਕ ਲੈਂਦੀ ਪਈ ਹੈ, ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਹੈਰਾਨੀਜਨਕ ਹੁੰਦਾ ਜਾ ਰਿਹਾ ਹੈ। ਦਰਅਸਲ ਇਹ ਤਸਵੀਰਾਂ amritsar ਤੋਂ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ ਮਹਿਲਾ ਵਿੰਗ ਥਾਣੇ ਦੇ ਵਿੱਚ ਉਸ ਵੇਲੇ ਹਾਲਾਤ ਤਣਾਅਪੂਰਨ ਹੋ ਜਾਂਦੇ ਜਦੋਂ ਇੱਕ ਮਾਮਲੇ ਦੇ ਵਿੱਚ ਮਹਿਲਾ ਵਿੰਗ ਥਾਣੇ ਪਹੁੰਚ ਕੇ ਇੱਕ ਵਿਅਕਤੀ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਲਈ ਗਈ ਹੈ। ਉਸ ਦੀ ਸਿਹਤ ਵਿਗੜੀ, ਉਸ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਮਨਪ੍ਰੀਤ ਕੌਰ ਔਰਤ ਨੇ ਦੱਸਿਆ ਕਿ ਮੇਰੇ ਪਤੀ ਦਾ ਨਾਮ ਹਰਜਿੰਦਰ ਸਿੰਘ ਹੈ, ਜਿਹੜਾ ਕਿ ਜਿਸਦੀ ਕਿ ਉਸਦੇ ਘਰ ਦੇ ਨਜ਼ਦੀਕ ਇੱਕ ਔਰਤ ਵੱਲੋਂ ਪਤੀ ਤੇ ਝੂਠੀ ਦਰਖਾਸਤ ਮਹਿਲਾ ਵਿੰਗ ਥਾਣੇ ਦੇ ਵਿੱਚ ਦਿੱਤੀ ਗਈ, ਜਿਸ ਤੋਂ ਬਾਅਦ ਜਦੋਂ ਉਸ ਨੂੰ ਥਾਣੇ ਦੇ ਵਿੱਚ ਬੁਲਾਇਆ ਗਿਆ ਤਾਂ ਉਸ ਉੱਪਰ ਮੁਆਫੀ ਮੰਗਣ ਦਾ ਦਬਾਅ ਪਾਇਆ ਗਿਆ। ਇਹ ਮੁਆਫੀ ਕਿਸ ਗੱਲ ਦੀ ਹੈ, ਇਸ ਬਾਬਤ ਖੁਦ ਇਸ ਘਰਵਾਲੀ ਦੇ ਵੱਲੋਂ ਪੂਰੀ ਗੱਲ ਤਫਤੀਸ਼ ਦੇ ਨਾਲ ਦੱਸੀ ਗਈ ਤੇ ਇਸ ਤੋਂ ਬਾਅਦ ਆਪਣੇ ਹੀ ਪਤੀ ਦਾ ਸਾਥ ਦਿੱਤਾ ਗਿਆ।
ਤੇ ਮੇਰੇ ਘਰ ਵਾਲੇ ਦਾ ਨਾਂ ਹਰਜਿੰਦਰ ਸਿੰਘ ਆ। ਸਰ, ਸਾਡੇ ਨਾ ਮੇਰੀ ਧੀ ਆ, ਮੇਰੀ ਬੇਟੀ, ਉਸਕਾ ਵਿਆਹ ਸੀ। ਸਰ, ਅਸੀਂ ਉਹਨਾਂ ਦੇ ਇਹ ਵਿਚੋਲੀ ਸੀ, ਚੋਲਗਿਰਾ ਵਿੱਚ ਕਰਦੀ ਸੀ। ਸਰ, ਬਾਅਦ ਚ ਇਹਨਾਂ ਨੇ ਝਗੜਾ ਪੈ
ਕੌਣ ਕਰਦੀ
ਇਹੋ ਜਿਹੜੀ ਸਾਨੂੰ
ਗਿਆ, ਝਗੜਾ ਪੈ ਗਿਆ। ਮੈਂ ਕੰਮ ਤੇ ਆਪਣੀ ਡਿਊਟੀ ਤੇ ਗਈ ਹਾਂ। ਉਸ ਤੋਂ ਬਾਅਦ ਇਹਨੇ ਮੇਰੇ ਘਰ ਵਾਲੇ ਦੇ ਆਣ ਕੇ ਹਮਲਾ ਕੀਤਾ। ਸਿਰਫ ਸੀਵਰ ਦੇ ਇਹਨਾਂ ਨੇ ਨਾ ਪਾਣੀ ਡੋਲਿਆ ਸੀ, ਇਹਨਾਂ ਨੇ ਸਾਰੀ ਚਿੱਕੜੀ ਕਰਕੇ ਸੀਵਰ ਦੇ ਉੱਤੇ ਕਰਤੀ। ਮੇਰੇ ਬੱਚਾ ਸੀ, ਉਹਨੂੰ ਕਹਿੰਦਾ, ਪੁੱਤ ਤੇਰੀ ਮਾਸੀ ਨੇ ਪਾਣੀ ਡੋਲਤਾ ਵਾ ਤੇ ਤੂੰ ਪਾਣੀ ਪਾ ਦੇ, ਠੀਕ ਆ। ਇਹਨੇ ਪਾਣੀ ਪਾਇਆ, ਆਣ ਕੇ ਸ਼ਰੇਆਮ ਅੰਦਰ ਵੜ ਗਈ, ਕੱਪੜੇ ਪਾੜ ਕਹਿੰਦੀ ਮੈਂ ਤੇਰੇ ਗਾਲਾਂ ਕੱਢੀਆਂ ਬਹੁਤ ਗੰਦੀਆਂ ਗੰਦੀਆਂ ਮੇਰੇ ਬੰਦੇ ਨੂੰ, ਮੈਂ ਘਰ ਨਹੀਂ ਹੈਗੀ ਆ। ਸਰ, ਇਹਦੀ ਜ਼ਰੂਰਤ ਨਹੀਂ ਹੈਗੀ ਸੀ, ਮੈਂ ਜਨਾਨੀ ਆ ਉਹਦੀ, ਮੇਰੇ ਘਰ ਨਹੀਂ ਹੈਗੀ ਤੇ ਇਹ ਬੰਦਾ ਅੰਦਰ ਵੜ ਗਈ ਮੈਂ, ਇਹ ਅੰਦਰ ਵੜੀ ਆ।
ਇਹ ਅੰਦਰ ਕੁੜੀ ਅੰਦਰ ਉਹ
ਕੌਣ ਵੜੀ?
ਆਹ
ਕੁੜੀ
ਕੀ ਨਾਮ ਉਹਦਾ?
ਉਹਦਾ ਰਣਜੀਤ ਕੌਰ, ਉਹਦੇ ਘਰ ਵਾਲੇ ਦਾ ਨਾਂ ਜਸਬੀਰ ਸਿੰਘ।
ਰਣਜੀਤ ਕੌਰ।
ਸਰ, ਬਾਅਦ ਚ 3-4 ਮਹੀਨੇ ਬਾਅਦ ਇਹਦੀ ਲੜਕੀ ਦਾ ਵਿਆਹ ਵੀ ਹੋ ਗਿਆ। ਉਸ ਤੋਂ ਬਾਅਦ ਹੁਣ ਇਹਨੇ ਗੰਦੇ ਗੰਦੇ ਪਰਚੇ ਲਿਖਾਤੇ। ਸਰ, ਤੁਹਾਨੂੰ ਮੈਂ ਕੀ ਦੱਸਾਂ, ਕਹਿੰਦੀ ਮੈਨੂੰ ਛੇੜਦੀ ਆ, ਮੈਨੂੰ ਅੱਖਾਂ ਮਾਰਦਾ ਤੇਰਾ ਘਰ ਵਾਲਾ, ਕੋਠੇ ਚੜ ਕੇ ਗਾਣੇ ਬੋਲਦਾ ਵਾ, ਠੀਕ ਹੈ ਸਰ।
ਜਿਹੜੀਆਂ ਵੀਡੀਓ
ਹੁਣ ਅੱਜ ਕੀ ਗੱਲ ਹੋਈ ਉਹਨਾਂ?
ਅੱਜ ਸਰ ਇਹ ਗੱਲ ਹੋਈ ਸੀ ਸਰ, ਅੱਜ ਮਹਿਲਾ ਮੰਡਲ ਇਹਨਾਂ ਨੇ ਪਰਚੇ ਦਿੱਤੇ ਸੀ ਸਰ ਇਹਨਾਂ ਨੇ, ਤੇ ਇਹ ਕਹਿੰਦੇ ਮੇਰਾ ਘਰ ਵਾਲਾ।
ਅਸੀਂ ਤੇ ਉੱਥੇ ਆਏ ਹਾਂ।
ਸਰ, ਜਿਹੜਾ ਸੱਚਾ ਬੰਦਾ ਹੋਵੇ ਉਹ ਕਦੀ ਨਹੀਂ ਝੁਕਦਾ, ਜਿਹਨੇ ਬਾਣਾ ਪਾਇਆ ਹੋਵੇ ਨਾ ਗੁਰੂ ਦਾ, ਉਹ ਕਦੀ ਨਹੀਂ ਝੁਕਦਾ ਸਿਰ ਤੇ। ਗ੍ਰੰਥ ਸਾਹਿਬ ਗਾੜੀ ਝੁਕੂਗਾ, ਕਿਸੇ ਹੋਰੇ ਬਾਰੇ ਤੇ ਨਹੀਂ ਝੁਕ ਸਕਦਾ।
ਅੱਜ ਹੋਇਆ ਕੀ ਸੀ ਉਹ ਦੱਸੋ।
ਅੱਜ ਹੋਇਆ ਇਹ ਆ, ਅਸੀਂ ਸਰ ਨੇ ਹਾਂ ਕਰਨ ਤੇ ਤਰੀਕ ਸੀ, ਅਸੀਂ ਆਏ ਹਾਂ ਸਰ, ਮਹਿਲਾ ਮੰਡਲ ਆਏ ਹਾਂ, ਉਹਨਾਂ ਨੇ ਵੀ ਕਾਫੀ ਜਾਣੇ ਲੈਂਦੇ, ਅਸੀਂ ਆਪਣੇ ਪ੍ਰਧਾਨ ਪ੍ਰਧੂਨ ਖੜੇ ਸੀ ਸਰ, ਤੇ ਉਹ ਕੋਈ ਕਹਿੰਦਾ ਵੀ ਤੂੰ ਮਾਫੀ ਮੰਗ ਲਈ, ਤੁਸੀਂ ਮਾਫੀ ਮੰਗ ਲਿਓ ਉਹਨਾਂ ਕੋ, ਠੀਕ ਹੈ, ਤੁਸੀਂ ਨਿਊਜ਼ ਹੋ ਸਰ।
ਅਜੇ ਤਾਂ ਅੰਦਰ ਹੀ ਨਹੀਂ ਗਏ ਅਸੀਂ ਤੇ।
ਪਰ ਮੇਰਾ ਘਰ ਵਾਲਾ ਕਹਿੰਦਾ ਵੀ ਮੈਂ ਮਾਫੀ ਨਹੀਂ ਮੰਗਣੀ, ਜਦ ਮੈਂ ਗਲਤੀ ਨਹੀਂ ਕੀਤੀ ਤੇ ਮੈਂ ਮਾਫੀ ਕਿਉਂ ਮੰਗਾ, ਮੈਨੂੰ ਸਬੂਤ ਚਾਹੀਦਾ ਵਾ। ਸਰ, ਮੈਂ ਵੀ ਕਹਿੰਨੀ ਆ ਹਾਂਜੀ, ਬਹੁਤ ਝੂਠੇ।
ਤੁਹਾਡੇ ਘਰ ਵਾਲੇ ਤੇ ਝੂਠੇ ਐਲੀਗੇਸ਼ਨ ਕਿੰਨੇ ਜਾਣਿਆਂ ਦੇ ਨਾਲ ਆਏ?
ਇੱਕ ਰਣਜੀਤ ਕੌਰ ਜਿਹੜੀ ਖਾਸ ਆ, ਠੀਕ ਆ, ਇੱਕ
ਉਹਨਾਂ ਨੇ ਕਿੰਨੇ ਜਾਣਿਆਂ ਦੇ ਨਾਲ ਲਗਾਏ?
ਉਹਨਾਂ ਨੇ ਹਰਜਿੰਦਰ ਸਿੰਘ ਤੇ ਇੱਕ ਮੰਗਲ ਸਿੰਘ ਦੇ ਨਾਂ ਲਿਖਾਏ। ਉਹ ਮੇਰਾ ਭਰਾ ਵਾ, ਉਹ ਡਿਊਟੀ ਤੇ ਹੀ ਕਹਿੰਦੇ ਸੀ ਇਹ ਇਹਦਾ ਸਾਲਾ ਵਾ, ਇਹਨੂੰ ਸ਼ੇਅ ਦਿੰਦਾ ਵਾ ਵੀ ਤੂੰ ਕੋਈ ਬਾਤ ਨਹੀਂ, ਤੂੰ ਜਾ।
ਉਹ ਤੇ ਡਿਊਟੀ ਤੇ ਹੀ ਮੈਂ ਰੇਲ ਦੀ ਡਿਊਟੀ ਕਰਦਾ ਵਾ।
ਅੱਜ ਉੱਥੇ ਥਾਣੇ 'ਚ ਕੀ ਆਇਆ?
ਤੇ ਬਾਅਦ ਚ ਗੱਲਬਾਤ ਕੀ ਹੋਈ ਹੈ ਥਾਣੇ ਦੇ?
ਥਾਣੇ ਦੇ ਵਿੱਚ ਸਰ ਅੰਦਰ ਨਹੀਂ ਗਏ ਹਲੇ ਹੀ ਸਰ, ਅੰਦਰ ਜਾਣਾ ਸੀ।
ਆਏ ਤਾਂ ਅੰਦਰ ਹੀ ਨਹੀਂ ਵੜਨਾ।
ਤੇ ਉਸ ਤੋਂ ਬਾਅਦ ਸਰ ਮੇਰੇ ਘਰ ਵਾਲੇ ਨੇ ਕਿਸੇ ਨੇ ਸਿਰ ਝੁਕਾਊਂਗਾ ਤੇ ਆਪਣੇ ਗ੍ਰੰਥ ਸਾਹਿਬ ਦੇ ਥੱਲੇ, ਇਹਦੇ ਕੋਲ ਨਹੀਂ ਸਿਰ ਝੁਕਾਉਣਾ। ਮੈਂ ਗਲਤੀ ਆ ਤੇ ਮੈਂ ਫੇਰ ਮਾਫੀ ਮੰਗੂਗਾ, ਮੈਂ ਗਲਤੀ ਨਹੀਂ ਕੀਤੀ, ਮੈਂ ਮਾਫੀ ਨਹੀਂ ਮੰਗਣੀ ਸਰ।
ਅੱਜ
ਇਹਦੀ ਇਸ ਹਾਂਜੀ, ਅੱਜ ਦੀ ਗੱਲ ਇਸ ਤੇ ਕਰਕੇ ਸਰ ਮੇਰੇ ਸਰਵਰ ਨੇ ਸਿਰ ਨਹੀਂ ਝੁਕਾਇਆ, ਉਹਨੇ ਸੱਚਾ ਹੀ ਤੇ ਉਹਨੇ ਦਵਾਈ ਖਾ ਲਈ।
ਅੱਜ ਆਵੇ ਉਹ ਗੱਲ ਹੋਈ ਬਾਤ।
ਘਰ ਆ ਕੇ ਖਾਧੀ?
ਨਹੀਂ, ਉੱਥੇ ਗਾੜੀ ਮਹਿਲਾ ਮੰਦਰ,
ਨਹੀਂ ਸਰ, ਉੱਥੇ ਹੀ ਖਾ ਲਈ ਸਰ,
ਥਾਣੇ ਦੇ ਅੰਦਰ ਕਿ ਥਾਣੇ ਦੇ ਬਾਹਰ?
ਉੱਥੇ ਮਹਿਲਾ ਮੰਦਰ।
ਮਹਿਲਾ ਮੰਡਲ ਦੇ ਅੰਦਰ ਖਾਧੀ ਸਰ ਦਵਾਈ।
ਠੀਕ ਹੈ, ਤੇ ਉੱਥੇ ਮੁਲਾਜ਼ਮ ਹੁੰਦੇ, ਕਿਸੇ ਨੇ ਰੋਕਿਆ ਨਹੀਂ?
ਸਰ ਕਿੰਨੇ ਰੋਕਣਾ ਸਰ, ਸਾਰੇ ਉਧਰ ਦੀ ਟੀਮ ਸੀ
ਹੁਣ ਬੰਦ ਝੂਠੇ ਜਿਹੜੇ ਬੰਦੇ
ਸਰ।
ਹੁਣ ਮੰਗ ਕੀ ਕਰਦੇ?
ਬੋਲਣਾ ਉਹਨੇ
ਮੰਗ ਕੀ ਕਰ
ਇਨਸਾਫ ਮੈਨੂੰ ਚਾਹੀਦਾ, ਮੇਰੇ ਬੰਦੇ ਨੂੰ ਇਨਸਾਫ ਚਾਹੀਦਾ, ਜਿਹੜਾ ਸੱਚਾ ਵਾ ਨਾ ਉਹਨੂੰ ਇਨਸਾਫ ਚਾਹੀਦਾ ਵਾ ਬਸ।
ਭਾਵੇਂ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੱਸਿਆ ਹੈ ਕਿ ਮਹਿਲਾ ਵਿੰਗ ਥਾਣੇ ਦੇ ਵਿੱਚ ਵਿਅਕਤੀ ਦੇ ਵੱਲੋਂ ਜ਼ਹਿਰੀਲੀ ਚੀਜ਼ ਨਿਕਲੀ ਗਈ ਹੈ, ਜਿਸ ਬਾਬਤ ਤਫਤੀਸ਼ ਕੀਤੀ ਜਾ ਰਹੀ ਹੈ।
ਆਇਆ ਕਿ ਥਾਣੇ ਦੇ ਅੰਦਰ ਦਵਾਈ ਖਾ ਲਈ ਬੰਦੇ ਵੱਲੋਂ, ਕੀ ਹੈਗਾ ਜੀ?
ਉਹ ਇਨਫੋਰਮੇਸ਼ਨ ਆਪਾਂ ਡਾਕਟਰ ਸਾਹਿਬ ਪੀਆਂ ਲਿਖੀ ਆ, ਉਹ ਥਾਣੇ ਨੋਟ ਕਰਾਤਾ ਬਸ।
ਦੀ ਕੰਡੀਸ਼ਨ ਕਿਸ ਤਰ੍ਹਾਂ ਉਸ ਬੰਦੇ ਦੀ?
ਉਹ ਡਾਕਟਰ ਸਾਹਿਬ ਤੁਸੀਂ ਪਤਾ ਕਰੋ, ਡਾਕਟਰ ਸਾਹਿਬ ਦੱਸ ਸਕਦੇ ਆ।
ਤੁਸੀਂ ਸਿਵਲ ਹਸਪਤਾਲ?
ਹਾਂ, ਆਪਾਂ ਹਜੀ ਤੇ ਡਰਦੇ ਆ।
ਹਾਂਜੀ।
ਅੱਜ ਦਾ ਇਨਫੋਰਮੇਸ਼ਨ ਜਾਂ ਥਾਣੇ ਦੇਤੀ ਆ।
ਹਾਂਜੀ।
ਕੋਈ ਕਾਰਨ ਪਤਾ ਵੀ ਉਹਨੇ ਦਵਾਈ ਕਿਉਂ ਖਾਧੀ ਸੀ?
ਹਾਂ, ਬਾਕੀ ਉਹ ਉਹ ਤਾਂ ਘਰ ਦੇ ਦੱਸ ਸਕਦੇ ਕੀ ਕਾਰਨ ਡਾਕਟਰ ਸਾਹਿਬ।
ਸਰ, ਕੁਛ ਇਹਨਾਂ ਨੇ ਦੱਸਿਆ ਕਿਹੜੀ ਜਗ੍ਹਾ ਤੋਂ ਆਏ ਸੀ?
ਨਹੀਂ, ਉਹ ਤੇ
ਕੁਛ ਥੋੜਾ ਬਹੁਤਾ ਦੇਖਿਆ ਤੁਸੀਂ?
ਉਹ ਮੁਸਤਫਾਬਾਦ ਬਟਾਲਾ ਰੋਡ ਤੋਂ ਆਏ। ਉਹ ਡਾਕਟਰ ਸਾਹਿਬ ਕਰਦਾ ਟ੍ਰੀਟਮੈਂਟ, ਉਹ ਡਾਕਟਰ ਸਾਹਿਬ ਦੱਸ ਸਕਦੇ ਕੀ।
ਠੀਕ ਹੈ।
ਬਾਕੀ ਅਸੀਂ ਇਨਫੋਰਮੇਸ਼ਨ ਜਿਹੜੀ ਉਹ ਥਾਣੇ ਨੂੰ ਦੇਤੀ, ਜਿਹੜਾ ਥਾਣਾ।